ਯਾਰ ਸਾਡੀ ਟੀਮ ਕੱਟਦੀ ਆ, ਆਂਢ ਗੁਆਂਢ ਦੇ ਪਿੰਡਾਂ ਦਾ ਮਸਲਾ ਮੇਰਾ ਵੀਰ ਬਣ ਕੇ ਐਵੇਂ ਨਾ ਕਰੋ ਯਾਰ। ਸਾਰੀਆਂ ਟੀਮਾਂ ਇੱਥੇ ਹੀ ਫਿਰਦੀਆਂ ਆਸੇ-ਪਾਸੇ ਮੇਰਾ ਵੀਰ ਬਣ ਕੇ ਯਾਰ, ਕਿਉਂ ਇੰਨੀਆਂ ਆਵਾਜ਼ਾਂ ਮਾਰੀ ਜਾ ਰਹੇ ਹੋ ਬਾਈ? ਜਦੋਂ ਇੱਕ ਵਾਰੀ ਟੀਮ ਕੋਈ ਕੱਟੀ ਗਈ, ਫਿਰ ਉਹਦੀ ਦੁਬਾਰੇ ਐਂਟਰੀ ਨਹੀਂ ਹੋਣੀ ਹੈ, ਥੋੜਾ ਧਿਆਨ ਵੀਰ ਬਣ ਕੇ। ਧੂੜਕੋਟ ਰਮਸੀਂਹ ਦੀ ਟੀਮ ਦੇ ਕੋਲ ਲਾਸਟ 1 ਮਿੰਟ ਆ ਗਈ। ਧੂੜਕੋਟ ਰਮਸੀਂਹ ਆ ਗਈ ਬਾਈ, ਧੂੜਕੋਟ ਦੀ ਟੀਮ ਮਾੜਾ ਜਿਹਾ ਹੱਥ ਖੜਾ ਕਰੋ ਵੀਰੇ।
ਮੋਹਰ ਸਿੰਘ ਮਧਰਿਆਂ ਦੇ ਉਹਨਾਂ ਦੇ ਪਰਿਵਾਰ ਵੱਲੋਂ ਤੇ ਸਰਪੰਚ ਸਾਹਿਬ ਵੱਲੋਂ 15,000 ਰੁਪਏ ਦਾ ਯੋਗਦਾਨ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਸਾਰੀ ਕਲੱਬ ਵੱਲੋਂ। ਭਾਰਾਪੱਤੀ ਯੰਗ ਕਲੱਬ ਪਹੁੰਚ ਗਈ ਹੈ।
ਬਾਈ ਜੀ, ਧੂੜਕੋਟ ਵਾਲੇ ਮੁੰਡੇ ਕਿੱਥੇ ਜੀ? ਧੂੜਕੋਟ ਦੀ ਟੀਮ ਵੀਰੇ। ਕਿਉਂ ਭਰਾ ਬਣ ਕੇ ਯਾਰ, ਆਪਾਂ ਆਂਢ ਗੁਆਂਢ ਦੇ ਪਿੰਡਾਂ ਦੀਆਂ ਟੀਮਾਂ ਦਾ ਫਾਇਦਾ ਕੀ ਹੁੰਦਾ ਵੀ ਯਾਰ ਆਪਾਂ ਇੱਕ ਦੂਜੇ ਦਾ ਸਾਥ ਦਈਏ। ਇੱਥੇ ਕੰਮ ਉਲਟ ਹੋਇਆ ਪਿਆ ਤੇ ਆਪਾਂ ਆਵਾਜ਼ਾਂ ਹੀ ਆਂਢੀ ਗੁਆਂਢੀ ਪਿੰਡਾਂ ਦੀਆਂ ਟੀਮਾਂ ਨੂੰ ਮਾਰੀ ਜਾਂਦੇ ਆ, ਬਾਕੀ ਦੂਰ ਦੀਆਂ ਟੀਮਾਂ ਆਈਆਂ ਬੈਠੀਆਂ ਨੇ।
ਹਜੇ ਚਲਾਇਆ ਨਹੀਂ, ਮੈਂ ਚਲਾਉਂਗਾ, ਬਾਕੀ ਚੱਲੀ ਜਾਂਦਾ।
ਲੈ ਵੀ ਪਿਰਥੀ ਮੱਲ ਵਾਲਿਓ, ਮੇਜਰ ਡਾਕਟਰ ਦੇ ਮੁੰਡੇ ਵੱਲੋਂ ਕਿਲੋ ਕਿਲੋ ਘਿਓ ਹੋਰ ਦਿੱਤਾ ਜਾਊਗਾ ਜੇ ਤੁਸੀਂ ਆਹ ਮੈਚ ਖੇਡਦੇ ਆ। ਨੌਆਂ ਜਾਣਿਆਂ ਨੂੰ ਇੱਕ ਇੱਕ ਕਿਲੋ ਸਾਰੇ ਪਲੇਅਰਾਂ ਨੂੰ।
ਨਾਲ ਹੀ ਇਧਰਲੇ ਪਾਸੇ ਬਾਈ ਸਾਡੇ ਬਿੱਟੂ ਕੈਨੇਡਾ ਜੀ, ਉਹਨਾਂ ਵੱਲੋਂ ਸਾਨੂੰ 21,000 ਰੁਪਏ ਦੀ ਬਹੁਤ ਵੱਡੀ ਸਹਾਇਤਾ ਆਈ ਹੈ ਜੀ। ਨਾਲ ਬਾਈ ਦੀਪਾ ਕੈਨੇਡਾ, ਬਾਈ ਗੁਰਚਰਨ ਸਿੰਘ ਜੀ 21,000 ਇਹਨਾਂ ਵੱਲੋਂ, ਬਾਈ ਗੁਰਤੇਜ ਕੈਨੇਡਾ 21,000 ਇਹਨਾਂ ਵੱਲੋਂ, ਵਿਰਸਾ ਕੈਨੇਡਾ 15,000, ਕੁਲਦੀਪ ਸਿੰਘ ਜੀ ਜਵੰਦਾ, ਨਾਲ ਭਰਾ ਸਾਡਾ ਬਲਜਿੰਦਰ Canada, happy Canada, Honey Australia, ਬਾਈ ਗੱਗੂ ਕੈਨੇਡਾ, ਬਾਈ ਪ੍ਰਦੀਪ ਕੈਨੇਡਾ ਤੇ ਨਾਲ ਗੁਰਜੈਪਾਲ, ਇਹਨਾਂ ਭਰਾਵਾਂ ਦੇ ਵੱਲੋਂ ਸਾਨੂੰ 1 ਲੱਖ ਰੁਪਏ ਦੀ ਜਿਹੜੀ ਵੱਡੀ ਸਹਾਇਤਾ ਆਈ ਹੈ ਅੱਜ ਦੇ ਇਸ ਟੂਰਨਾਮੈਂਟ ਦੇ ਲਈ। ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਜੀ ਆਪਾਂ। ਆਓ ਜੀ, ਨਾਲ ਸਾਡੇ ਨਿਰਮਲ ਸਿੰਘ ਜੀ ਸਰਪੰਚ ਸਾਹਿਬ ਇੱਕ ਨਾਲ ਬਾਈ ਗੋਰਾ ਆਸਟ੍ਰੇਲੀਆ, ਇਹਨਾਂ ਭਰਾਵਾਂ ਦੇ ਵੱਲੋਂ ਸਾਨੂੰ 11-11,000 ਰੁਪਏ ਦੀ ਸਹਾਇਤਾ ਆਈ ਹੈ। ਬਾਈ ਜੀ ਧੂੜਕੋਟ।
ਬਾਈ ਤੇਜ ਕੈਨੇਡਾ ਵੱਲੋਂ ਪਿਰਥੀ ਮੱਲ ਪੱਤੀ ਦੇ 5100 ਰੁਪਇਆ। ਬਾਈ ਤੇਜ ਕੈਨੇਡਾ ਵੱਲੋਂ ਪਿਰਥੀ ਮੱਲ ਪੱਤੀ ਦੇ 5100।
ਸਤਿ ਸ਼੍ਰੀ ਅਕਾਲ ਜੀ।
ਓ ਭਾਈ, ਜਾਲ ਦੇ ਭਾਰ ਨਾ ਦਿਓ, ਜਾਲ ਦੇ ਭਾਰ ਨਾ ਦਿਓ।
ਵੀਰੇ, ਫੋਨ ਸਾਇਲੈਂਟ ਕਰ ਦਿਓ।
ਬਹਿ ਜਾਓ, ਬਹਿ ਜਾਓ, ਯੰਗ ਕਲੱਬ ਵਾਲਿਓ, ਬਹਿ ਜਾਓ।
ਕਰਨ ਬਸ ਸਟਾਰਟ ਆ ਬਾਈ, ਸਟਾਰਟ ਆ।
ਹੈਲੋ।
ਪਿਰਥੀ ਮੱਲ ਬਈ, ਪਹਿਲਾ ਰਾਉਂਡ ਜੇਤੂ ਪਿਰਥੀ ਮੱਲ।
ਬਾਈ ਜੀ, 1 ਨੰਬਰ ਗਰਾਊਂਡ ਦੇ ਵਿੱਚ ਆ ਮੈਚ ਤੋਂ ਬਾਅਦ ਉਹਦੇ ਕਰਨ ਤੇ ਬੁੱਟਰ ਦੀਆਂ ਟੀਮਾਂ ਤਿਆਰ ਰਹਿਣਗੀਆਂ ਜੀ।
ਹਾਂਜੀ ਹਾਂਜੀ ਬਾਈ।
ਉਹਦੇ ਕਰਨ ਤੇ ਬੁੱਟਰ ਦੀਆਂ ਟੀਮਾਂ ਗਰਾਊਂਡ ਨੰਬਰ 1 'ਚ ਤਿਆਰ ਰਹਿਣ ਤੇ ਆ ਮੈਚ ਤੋਂ ਬਾਅਦ। ਨਾਲ ਹੀ ਬੇਨਤੀ ਆ ਬਾਈ ਜੀ, 2 ਨੰਬਰ ਗਰਾਊਂਡ ਦੇ ਵਿੱਚ ਅਗਲਾ ਮੈਚ ਆਉਣਾ ਜੀ ਭਾਈ ਰੂਪਾ ਏ ਤੇ ਚੰਦ ਨਵਾਂ। ਇਹ ਟੀਮਾਂ 2 ਨੰਬਰ ਗਰਾਊਂਡ ਦੇ ਵਿੱਚ ਆਉਣਗੀਆਂ ਵੀਰੇ। ਭਾਈ ਰੂਪੇ ਦੀ ਏ ਟੀਮ ਤੇ ਚੰਦ ਨਵੇਂ ਨੇ ਖੇਡਣਾ ਗਰਾਊਂਡ ਨੰਬਰ 2 ਦੇ ਵਿੱਚ। ਤੇ 3 ਨੰਬਰ ਗਰਾਊਂਡ 'ਚ ਲਾਸਟ 1 ਮਿੰਟ ਦਾ ਟਾਈਮ ਬਾਕੀ ਰਹਿ ਗਿਆ ਵੀਰੇ। ਧੂੜਕੋਟ ਨਾਲ
ਲਾਈਵ ਦੀ ਅਪਡੇਟ ਦੱਸਿਓ ਵੀਰੇ।
ਧੂੜਕੋਟ।
ਦੀਸ਼ਾ ਮਨੀਲਾ ਵੱਲੋਂ ਪੈਂਤੀ ਮੱਲ ਪੱਤੀ ਦੇ 3100, ਦੀਸ਼ਾ ਮਨੀਲਾ ਵੱਲੋਂ ਪੈਂਤੀ ਮੱਲ ਪੱਤੀ ਦੇ 3100, ਤੇਜ ਕੈਨੇਡਾ ਵੱਲੋਂ 5200, 8200 ਹੋ ਗਿਆ ਪੈਂਤੀ ਮੱਲ ਪੱਤੀ ਦੇ। ਤੇ ਬਾਈ ਕਲੱਬ ਵਾਲੇ ਵੀਰਾਂ ਨੂੰ ਬੇਨਤੀ ਹੈ, ਗਰਾਊਂਡ ਖਾਲੀ ਕਰਾ ਦਿਓ, ਐਕਸਟਰਾ ਬੰਦਾ ਨਾ ਰੱਖੋ ਗਰਾਊਂਡ 'ਚ।
ਹਾਂਜੀ ਹਾਂਜੀ ਬਾਈ, ਲਾਈਵ ਦੀ ਅਪਡੇਟ ਜ਼ਰੂਰ ਦਿਓ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, YouTube page ਨੂੰ ਵੀ ਜ਼ਰੂਰ
ਹੈਲੋ,
ਟੈਂਟ ਵਾਲੇ ਵੀਰਾਂ ਨੂੰ ਬੇਨਤੀ ਹੈ ਬਈ ਪ੍ਰਸ਼ਾਦਾ ਵਰਤਾਈ ਚੱਲਿਓ, ਪ੍ਰਸ਼ਾਦਾ ਵੀ ਆ ਗਿਆ, ਚਾਹ ਵੀ ਆ ਗਈ, ਥੋੜੀ ਥੋੜੀ ਪ੍ਰਸ਼ਾਦੇ ਦੇ ਪ੍ਰਸ਼ਾਦਾ ਵਰਤਾਈ ਚੱਲਿਓ ਸੰਗਤ ਨੂੰ ਜਿਹੜਾ ਜਿਹੜਾ ਆਊਗਾ।
ਸਬਸਕ੍ਰਾਈਬ ਕਰਿਓ ਬਾਈ।
ਮੈਂ ਵੀ ਰਾਜੂ ਬਸ ਟਾਈਮ ਹੋ ਗਿਆ ਬੋਲੀ ਜਾਂਦਾ ਨੂੰ।
ਵੀਰੇ
ਧੂੜਕੋਟ ਰਣਸੀਂਹ ਦੀ ਟੀਮ ਹਾਲੇ ਪਹੁੰਚੀ ਨਹੀਂ ਯਾਰ ਇੱਥੇ। ਕਿੰਨਾ ਟਾਈਮ ਹੋ ਗਿਆ ਬਈ ਯਾਰ ਬੋਲੀ ਜਾਂਦੇ ਨੂੰ?
ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ ਜਿੰਨੇ ਭਰਾ ਲਾਈਵ ਨਾਲ।
ਬਾਈ ਜੀ, ਧੂੜਕੋਟ ਰਣਸੀਂਹ ਦੀ ਏ ਟੀਮ ਕੱਟਣ ਲੱਗਿਆ ਵੀਰੇ,
YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਬਾਈ।
ਬਾਈ ਬਈ ਕਲੱਬ ਵਾਲਿਓ
ਪਿੱਛੇ ਕਰਾਉਣਾ ਜੀ ਕਮੇਟੀ ਬਾਈ।
ਪੈਂਤੀ ਵਾਲਿਓ 8200 ਲੱਗ ਗਿਆ ਤੁਹਾਡੇ ਤੇ, 8200 ਬਾਈ। ਸਾਈਡ ਤੇ, ਸਾਈਡ ਤੇ, ਸਾਈਡ ਤੇ ਵੀਰ। ਪੈਂਤੀ ਮੱਲ ਬਾਈ ਇਸ ਮੁਕਾਬਲੇ ਬਾਈ ਯਾਰ ਬਾਈ ਇਹ ਪਰਹੇਜ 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 ਭਰਾ ਬਣੇ ਪਰਹੇਜ, ਇਹਨਾਂ ਗੱਲਾਂ ਤੋਂ ਪਰਹੇਜ।
ਹਾਂ, ਕੀ ਹਾਲ ਚਾਲ ਆ ਚਾਚਾ ਜੀ? ਠੀਕ ਠਾਕ ਹੋ ਜੀ?
ਕੋਈ ਨਹੀਂ, ਜਿੱਤਦੇ ਆਪਾਂ, ਜਿੱਤ ਹਾਰ ਸਾਰਿਆਂ ਦੀ ਹੁੰਦੀ ਆ, ਇਸ ਗੱਲ ਤੋਂ ਪਰਹੇਜ, ਥਾਪਦਾ ਚੀਕਾਂ ਤੋਂ ਪਰਹੇਜ ਰੱਖੋ, ਪਿਆਰ ਨਾਲ ਖੇਡਣਾ ਆਪਾਂ ਯਾਰ।
ਹਾਂਜੀ ਹਾਂਜੀ, ਕੀ ਹਾਲ ਚਾਲ ਆ? ਬੇਅੰਤ ਧਾਲੀਵਾਲ ਸਾਡੇ ਚਾਚਾ ਜੀ ਲਾਈਵ ਤੇ ਆ ਗਏ ਨੇ, ਬਹੁਤ ਬਹੁਤ ਧੰਨਵਾਦ। ਮਾੜੀ ਵਾਲੇ ਸ਼ੇਅਰ ਵੀ ਬਹੁਤ ਸੋਹਣੇ ਲਿਖਦੇ ਆ।
ਬਾਈ ਅਗਲੀ ਟੀਮ ਜੈਤਾ ਪੱਤੀ ਤੇ ਤਾਰਾ ਪੱਤੀ ਬੀ, ਅਗਲੀ ਟੀਮ ਜੈਤਾ ਪੱਤੀ ਤੇ ਤਾਰਾ ਪੱਤੀ ਬੀ, ਦੋਨੇ ਟੀਮਾਂ ਗਰਾਊਂਡ 'ਚ ਪਹੁੰਚ ਜਾਣ।
ਸ਼ੇਅਰ ਕਰਿਓ ਜੀ, ਸ਼ੇਅਰ ਕਰਿਓ।
ਹੈਲੋ,
ਹੋਰ ਠੀਕ ਠਾਕ ਹੈ ਜੀ ਚਾਚਾ ਜੀ?
ਲੈ ਵੀ ਬੋਗੇ ਭਈਆ, ਆਹ ਮੈਚ ਦੀ ਕਰਿਓ ਵੇਟ ਮੇਰਾ ਵੀਰ ਬਣ ਕੇ, ਇੱਕ ਮੈਚ ਕਰਾਉਣਾ ਵਿਚਾਲੇ ਸਮਾਨ ਦੀ ਏ ਟੀਮ ਤੇ ਘੋੜੀਆ ਮੇਰਾ ਭਰਾ ਬਣ ਕੇ।
ਵਧੀਆ ਵਧੀਆ ਜੀ।
ਇੱਕ ਵਾਰੀ ਸ਼ੁਰੂ ਨਾ ਕਰਾਓ ਨਾ ਮੇਰਾ ਵੀਰ ਬਣ ਕੇ, ਜਿਹੜੀ ਵੀ ਟੀਮ ਦਾ ਮੈਚ ਬੋਲਦੇ ਆ ਯਾਰ, ਨਾਲ ਦੀ ਨਾਲ ਦੋ ਚਾਰ ਜਾਣੇ ਇੱਕ ਖੱਬੇ ਖੜ ਜਾਣਾ ਸੱਜੇ, ਵੀ ਸਾਡੇ ਯਾਰ ਦੋ ਬੰਦੇ ਰਹਿੰਦੇ, ਤਿੰਨ ਰਹਿੰਦੇ। ਬਾਈ ਜੀ, ਘੋੜੀਆ ਤੇ ਸਮਾਨ ਦੇ ਟੀਮਾਂ ਗਰਾਊਂਡ ਨੰਬਰ 3 ਤੇ ਆਓ ਮੇਰਾ ਵੀਰ ਬਣ ਕੇ। ਬਾਈ ਜੀ, ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਕਿ ਮਿਲ ਕੇ ਜਾਓ ਸਾਊਂਡ ਵਾਲਾ ਵੀਰ।
ਹੋਰ ਠੀਕ ਠਾਕ ਹੋ ਜੀ? ਹੋਰ ਘਰ ਪਰਿਵਾਰ ਠੀਕ ਠਾਕ ਹੈ ਜੀ?
ਬਾਈ ਦੋਨੇ ਟੀਮਾਂ ਗਰਾਊਂਡ 'ਚ ਆ ਜਾਓ, ਜੈਤਾ ਪੱਤੀ ਤੇ ਤਾਰਾ ਪੀਜੀ ਦੋਨੇ ਟੀਮਾਂ, ਬੇਨਤੀ ਹੈ ਜਲਦੀ ਤੋਂ ਜਲਦੀ। ਫਿਰ ਅਗਲੇ ਉਦੋਂ ਅਗਲਾ ਮੈਚ ਹੈ ਮੇਰਾ ਪੱਤੀ ਤੇ ਭਾਰਾ ਪੱਤੀ ਮੀਰੀ ਪੀਰੀ। ਇਹ ਟੀਮ ਤਿਆਰ ਕਲੱਬ ਵਾਲੇ ਹੋਏ ਬੱਚੇ ਹੋ ਜਾਂਦੇ ਆ ਬਾਈ, ਦੇਖ ਲਓ।
ਨਾ ਪੁੱਤ।
ਹੈਲੋ ਬਾਈ ਜੀ, ਗਿੱਲ ਫੋਟੋਗ੍ਰਾਫਰ ਨੱਥੋ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ।
ਤੇਜ ਤੇਜ ਬਾਈ ਪੈਥੀਮਲ ਵਾਲੇ ਪੱਤੀ
ਬਾਈ ਜੀ ਗਿੱਲ ਫੋਟੋਗ੍ਰਾਫਰ
5100 ਰੁਪਿਆ ਪੈਥੀਮਲ ਪੱਤੀ ਜੇਤੂ ਪਲੇਅਰ ਥਾਣੇ ਕੇ ਪਰਿਵਾਰ ਵੱਲੋਂ ਲੈ ਜਾਣ ਬਾਈ ਬਣ ਕੇ।
ਨਾਲ ਹੀ ਸ਼ੰਤਰੂ ਕੈਨੇਡਾ ਸਾਡਾ ਵੀਰ ਵੀ ਸਨਮਾਨ ਪ੍ਰਾਪਤ ਕਰੋ ਜੀ।
ਬੇਟਾ ਹਾਂ ਪਹੁੰਚਦਾ ਹੋ ਗਿਆ, ਪਹੁੰਚਦਾ ਹੋ ਗਿਆ।
ਬਾਈ ਰਣਵੀਰ ਸਿੰਘ ਜੀ ਗਿੱਲ ਇਹ ਵੀ ਆਪਣਾ ਸਨਮਾਨ ਪ੍ਰਾਪਤ ਕਰਨਗੇ ਜੀ। ਬਾਈ ਰਣਵੀਰ ਸਿੰਘ ਜੀ ਗਿੱਲ।
ਸ਼ੇਅਰ ਜ਼ਰੂਰ ਕਰਿਓ ਜੀ ਇੱਕ ਇੱਕ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਬਹੁਤ ਬਹੁਤ ਧੰਨਵਾਦ।
ਬਾਈ ਜੀ ਘੋੜੀਏ ਦੀ ਟੀਮ ਆ ਗਈ ਕਿ ਨਹੀਂ? ਘੋੜੀਆ ਹੱਥ ਖੜਾ ਕਰੋ ਜੀ।
ਜੈਤਾ ਪੱਤੀ ਪਹੁੰਚ ਗਈ, ਤਾਰਾ ਪੱਤੀ ਵਾਲਿਓ ਆ ਜਾਓ ਵੀਰ।
ਸਮਾਧ ਵਾਲੇ ਮੁੰਡੇ ਵੀ ਆ ਗਏ ਜੀ। ਸਮਾਧ ਹੱਥ ਖੜਾ ਕਰੋ ਮਾੜਾ ਜਿਹਾ ਭਰਾ ਬਣ ਕੇ। ਸਮਾਧ ਦੀ ਟੀਮ ਦੇ ਖਿਡਾਰੀ ਖੇਡਣਾ ਕਿ ਨਹੀਂ ਮੇਰਾ ਵੀਰ ਦੱਸੋ ਯਾਰ। ਲੈ ਵੀ ਲੰਗਰ ਵਾਲੇ ਪਾਸੇ ਕੋਈ ਨਾ ਕੋਈ ਵੀ ਡਿਊਟੀ ਸਾਂਭੋ ਜੀ, ਉੱਥੇ ਆਪਣੇ ਆਪ ਹੀ ਸਿਸਟਮ ਜਿਹੜਾ ਉਹ ਉਲਝਾ ਪਿਆ ਮੇਰਾ ਵੀਰ ਦੇਖੋ ਮਾੜਾ ਜਿਹਾ।
ਹਾਂਜੀ ਹਾਂਜੀ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ।
ਬਈ ਜੇ ਬਾਈ ਟੈਂਟ ਵਾਲਿਓ ਯਾਰ ਤੁਹਾਨੂੰ ਬੇਨਤੀ ਹੈ ਭਰਾ ਆਪਣੇ ਯਾਰ ਪਹੁੰਚ ਜਾਓ ਟੈਂਟ ਵਾਲੇ ਵੀਰ,
ਹੈਲੋ
ਆਪਣਾ
ਟੈਂਟ ਵਾਲੇ ਵੀਰਾਂ ਨੂੰ ਬੇਨਤੀ ਹੈ ਪ੍ਰਸ਼ਾਦੇ ਕੋਲ ਪਹੁੰਚੋ ਯਾਰ, ਡਿਊਟੀ ਨਹੀਂ ਦੇ ਰਹੇ ਬਾਈ ਤੁਸੀਂ।
YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਵੀਰੇ।
ਬਾਈ ਜੀ ਸਮਾਧ ਭਾਈ ਦੀ ਟੀਮ ਵੀਰੇ।
ਬਾਈ ਜਾਲ ਤੇ ਬੜਾ ਭਾਰ ਨਾ ਦਿਓ। ਰੱਜੀ ਸਰਪੰਚ ਵੱਲੋਂ ਜੈਤਾ ਪੱਤੀ ਤੇ 11,000 ਲੱਗ ਗਿਆ ਬਾਈ। ਜੈਤਾ ਪੱਤੀ ਤੇ ਰੱਜੀ ਸਰਪੰਚ ਵੱਲੋਂ 11,000 ਰੁਪਇਆ ਲੱਗ ਗਿਆ।
ਹੈਲੋ, ਉਹ ਭਾਈ ਜਿਨ੍ਹਾਂ ਦੀ ਰੋਟੀ ਤੇ ਡਿਊਟੀ ਲੱਗੀ ਸੀ, ਕਮੇਟੀ ਮੈਂਬਰ ਰੋਟੀ ਵਾਲੇ ਥਾਂ ਤੇ ਪਹੁੰਚੋ ਭਾਈ, ਉਹਦੀ ਡਿਊਟੀ ਸਾਂਭੋ ਆਪਣੀ ਯਾਰ।
ਉਹ ਹੈਲੋ, ਉਹ ਕਰਨਾ ਬਾਈ, ਸਾਰੇ ਇੱਥੇ ਤੁਹਾਡੇ ਕੋਲੇ ਖੜੇ ਆ ਯਾਰ, ਅਜੀਰੀਆਂ ਜਿਵੇਂ ਡਿਊਟੀਆਂ ਲੱਗੀਆਂ ਉਹਨਾਂ ਨੂੰ ਭੇਜੋਗਾ।
ਬਾਈ ਪ੍ਰਸ਼ਾਦੇ ਵਾਲੇ ਪਹੁੰਚੋ ਉੱਥੇ, ਜਿਹਦੀ ਜਿਹਦੀ ਡਿਊਟੀ ਲੱਗੀ ਪ੍ਰਸ਼ਾਦੇ ਤੇ, ਕਿਹਦੀ ਕਿਹਦੀ ਡਿਊਟੀ ਲੱਗੀ ਸੀ? ਮੋਹਣੀ ਪ੍ਰਧਾਨ ਆ ਬਾਈ ਮੋਨੀ ਤੋਂ ਲੈ ਕੇ ਪਿਆਰ ਵਾਲੇ ਬੰਦੇ ਸਾਰੇ।
ਆ ਗਏ ਜੀ, ਆ ਗਏ, ਬਹੁਤ ਧੰਨਵਾਦ ਹੈ ਬਾਈ। ਯਾਰ ਸਮਾਨ ਭਾਈ ਵਾਲੇ ਮੁੰਡੇ ਕਿੰਨਾ ਕਰੋ ਬਾਈ।
ਜੈਤਾ ਪੱਤੀ ਦੇ 11,000 ਰੱਜੀ ਸਰਪੰਚ ਵੱਲੋਂ ਤੇ ਗਿੱਧੇ ਨੂੰ ਸਪੈਸ਼ਲ ਗੇੜਾ ਗੱਡੀ ਦਾ ਦਿੱਲੀ ਦਾ ਦਿੱਤਾ ਜਾਊਗਾ। ਗਿੱਧੇ ਨੂੰ ਦਿੱਲੀ ਦਾ ਗੇੜਾ ਸਪੈਸ਼ਲ ਦਿੱਤਾ ਜਾਊ, ਭਾਵੇਂ ਏਅਰਪੋਰਟ ਜਾਵੇ ਵੀ ਨਾ ਜਾਵੇ।
ਹਾਂਜੀ ਗੁਰਜਿੰਦਰ ਪ੍ਰਧਾਨ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਗਿੱਧੇ ਸਾਰਾ ਜੋਰ ਲਾਵੇ
ਨਾਲ ਹੀ ਬਾਈ ਰਾਜੂ ਕੈਨੇਡਾ, ਉਹਨਾਂ ਦਾ ਵੀ ਸਨਮਾਨ ਜੀ ਲੈ ਕੇ ਜਾਣਗੇ। ਜਸਪਾਲ ਸਿੰਘ ਜੀ ਵਰਕਸ਼ਾਪ ਵਾਲੇ, ਬਾਈ ਹਰਜੀਤ ਸਿੰਘ ਜੀ ਆਸਟ੍ਰੇਲੀਆ, ਬਾਈ ਬੇਅੰਤ ਸਿੰਘ ਜੀ, ਮਨਦੀਪ ਸਿੰਘ ਜੀ ਪ੍ਰਧਾਨ, ਲਖਵੀਰ ਸਿੰਘ ਜੀ ਬਾਈ,
ਹਾਂਜੀ ਹਾਂਜੀ, ਕਰਿਓ ਕਰਿਓ ਸ਼ੇਅਰ ਬਾਈ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ।
ਬਹਿ ਕਬਰ ਗਾਂਧੀ
ਨਾਲ ਹੀ ਬਾਈ ਬਿੱਟੂ ਕੈਨੇਡਾ, ਸੁਖਦੀਪ ਸਿੰਘ ਜੀ ਮਾਨ, ਰਣਧੀਰ ਸਿੰਘ ਜੀ ਗਿੱਲ, ਬਾਈ ਤੇਜ ਗਿੱਲ, ਰਾਜ ਬਹਾਦਰ ਜੀ ਸਾਡੇ ਸੈਕਟਰੀ ਸਾਹਿਬ, ਲਵੀ ਗਿੱਲ, ਫਤਿਹ ਸਾਡਾ ਭਰਾਵਾਂ ਦਾ ਸਨਮਾਨ ਹੈ ਜੀ। ਹਰਮਨ ਬਰਾੜ, ਰਜਿੰਦਰ ਬਾਈ ਰਾਜੂ, ਬਾਈ ਮਹਿੰਦਰ ਸਿੰਘ ਜੀ, ਜਸਦੀਪ ਗਿੱਲ,
ਜੈਤਾ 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 ਜੈਤਾ।
ਰਣਜੀਤ ਸਿੰਘ ਜੀ, ਉਹਨਾਂ ਜੀ ਨਾਲ ਹੀ ਹਰਪ੍ਰੀਤ ਸਿੰਘ ਜੀ, ਅੰਮ੍ਰਿਤਪਾਲ ਸਿੰਘ ਨੇ ਸਾਰੇ ਭਰਾਵਾਂ ਦੇ ਸਨਮਾਨ ਨੇ। ਮੇਰਾ ਵੀਰ ਬਣ ਕੇ ਜ਼ਰੂਰ ਸਨਮਾਨ ਲਓ ਜੀ ਆਪੋ ਆਪਣੇ। ਨਾਲ ਮੱਖਣ ਸਿੰਘ ਜੀ ਭੁੱਟੋ, ਪਰਮਿੰਦਰ ਸਿੰਘ ਜੀ, ਇੰਦਰਜੀਤ ਸਿੰਘ ਜੀ, ਗੁਰਵਿੰਦਰ ਸਿੰਘ ਜੀ, ਜੀਤਾ ਡਾਕਟਰ ਜੀ,
ਬਾਈ ਜਾਲ ਦਾ ਖਿਆਲ ਰੱਖੋ, ਜਾਲ ਦਾ ਖਿਆਲ ਰੱਖਿਓ, ਜਾਲ ਦਾ ਬਈ ਬੜੇ ਭਾਰ ਬਾਈ ਯਾਰ ਤੁਸੀਂ ਬਾਈ ਬਹੁਤ ਭਾਰ ਦੇਈ ਨੇ ਜਾਲ ਤੇ ਯਾਰ। ਬਾਈ ਯਾਰ ਭੋਲੇ ਬਈ ਇਹ ਜਾਲ ਟੁੱਟ ਗਿਆ ਮੈਂ ਫੋਟੋ ਹੀ ਹੋਣਾ ਸਾਰਾ।
ਨਾਲ ਹੀ ਇੱਧਰ ਬਾਈ ਬਿੱਟੂ ਕੈਨੇਡਾ ਜੀ, ਉਹਨਾਂ ਦਾ ਮਾਨ ਸਨਮਾਨ ਹੈ ਜੀ, ਜ਼ਰੂਰ ਪ੍ਰਾਪਤ ਕਰਨਗੇ ਜੀ। ਬਾਈ ਬਿੱਟੂ ਕੈਨੇਡਾ, ਉਹਨਾਂ ਦੇ ਵੱਲੋਂ ਸਾਨੂੰ ਬਹੁਤ ਵੱਡੇ ਯੋਗਦਾਨ ਆਇਆ ਜੀ ਇਸ ਟੂਰਨਾਮੈਂਟ ਦੇ ਲਈ, ਬੜੀ ਮਿਹਰਬਾਨੀ ਜੀ। ਬਾਈ ਜੀ ਸਮਾਜ ਭਾਈ ਯਾਰ ਘੋੜੀਏ ਦੀ ਟੀਮ ਖੜੀ ਆ ਬਾਈ ਉੱਥੇ, ਘੋੜੀਆਂ ਤੇ ਸਮਾਜ ਭਾਈ ਯਾਰ ਮੈਚ ਖੇਡਣਾ ਕਿ ਨਹੀਂ ਖੇਡਣਾ ਦੱਸ ਵੀਰ ਬਣ।
ਬਾਈ ਰਮਣਾ ਜੈਤਾ ਪੱਤੀ ਤੋਂ $100 ਜਿੱਤਣ ਭਾਵੇਂ ਹਾਰਨ, ਜੈਤਾ ਪੱਤੀ ਵਾਲੇ ਨੂੰ $100 ਰਮਣੇ ਵੱਲੋਂ।
ਪੁੱਤ ਪਾਸੇ ਚੱਲੋ,
ਬਾਈ ਬੈਠਣਾ ਨਹੀਂ ਉਹ ਬਾਈ, ਉਹ ਬੀਂਡੀ ਵਾਲਾ, ਬੀਂਡੀ ਵਾਲਾ, ਬੀਂਡੀ ਵਾਲੇ ਦਾ ਕੋਈ ਚੱਕਰ ਨਹੀਂ, ਬੀਂਡੀ ਵਾਲੇ ਦਾ ਕੋਈ ਚੱਕਰ ਨਹੀਂ। ਬੀਂਡੀ ਵਾਲੇ ਨੂੰ ਮਾਫ ਕਰਦੇ, ਬੀਂਡੀ ਵਾਲੇ ਨੂੰ ਛੋੜ ਆ।
ਹੈਲੋ, ਨਾਲ ਹੀ ਇਧਰਲੇ ਪਾਸੇ ਗੁਰਚਰਨ ਕੈਨੇਡਾ ਜੀ, ਨਾਲ ਸਾਡਾ ਵੀਰ ਹਰਮਨ ਕੈਨੇਡਾ, ਨਾਲ ਬਾਈ ਜੀ
ਪੁੱਤ ਪਾਸੇ ਚੱਲੋ, ਬਾਲੂ ਚਲੋ।
ਬੈਠਣਾ ਨਹੀਂ ਕਿਸੇ ਦੇ, ਕਿਸੇ ਪਲੇਅਰ ਦੇ ਬੈਠਣਾ ਨਹੀਂ ਬੀਂਡੀ ਵਾਲੇ ਨੂੰ
ਬਾਈ ਜਿੰਦਰ ਸਿੰਘ ਜੀ, ਉਹ ਵੀ ਆਏ, ਧੰਨਵਾਦ ਹੈ। ਸਾਊਂਡ ਵਾਲਾ ਭਰਾ ਬਣ ਕੇ ਵੀਰ ਨੂੰ ਬੁਲਾ ਮੇਰਾ ਬਾਈ ਯਾਰ, ਇੱਕ ਮੈਚ ਆ ਤੇ ਉਹ ਵੀ ਮੇਰਾ ਭਰਾ ਬਣ ਕੇ ਸਹੀ ਨਹੀਂ ਚੱਲਿਆ ਕਰ ਮੁੰਡਿਆਂ ਦੀ ਵਿੱਚੋਂ ਲੱਗ ਜਾਂਦੀ ਹੈ।
ਆਹਾ,
ਬੈਠਣਾ ਨਹੀਂ ਬਾਈ, ਬੈਠਣਾ ਨਹੀਂ।
ਬੈਠਣਾ ਨਹੀਂ ਕੋਈ, ਬੈਠੋ ਨਾ ਪਲੇਅਰ, ਕੋਈ ਪਲੇਅਰ ਬੈਠੇ ਨਾ। ਬਹੁਤ ਹੀ ਫਸਵਾ ਮੁਕਾਬਲਾ ਬਈ। ਪਿੰਡ ਵਾਲਿਓ ਤਾੜੀ ਮਾਰ ਦਿਓ ਜੇ ਸਵਾਦ ਆ ਗਿਆ ਨਾ। ਜੈਦਾ ਪੱਤੀ ਬਈ ਓਏ, ਜੈਦਾ ਪੱਤੀ, ਪਹਿਲਾ ਰਾਉਂਡ ਜੈਦਾ ਪੱਤੀ। ਪਾਣੀ ਵਾਲੇ ਵੀਰ ਨੂੰ ਬੇਨਤੀ ਹੈ ਬਈ, ਪਾਣੀ ਵਾਲੇ ਵੀਰ ਨੂੰ ਬੇਨਤੀ ਹੈ, ਪਾਣੀ ਪਹੁੰਚ ਜਾ ਕਰੇ ਜੈਦਾ ਪੱਤੀ ਵਾਲਾ ਕੋਲੇ ਤੇ ਇੱਧਰ ਬਾਈ ਤਾਰਾ ਪੱਤੀ ਵਾਲਾ ਕੋਲੇ। ਪਾਣੀ ਵਾਲਿਆਂ ਨੂੰ ਬੇਨਤੀ ਹੈ, ਇੱਕ ਉਧਰਲੇ ਪਲੇਅਰਾਂ ਕੋਲੇ ਰਵੇ ਤੇ ਇੱਕ ਉਧਰਲੇ ਪਲੇਅਰਾਂ ਕੋਲੇ। ਦੋਨੇ ਬਾਈ ਦੋਨੇ ਪਾਣੀ ਵਾਲੇ ਪਹੁੰਚ ਹੋਏ ਗਰਾਊਂਡ 'ਚ।
ਹੈਲੋ ਬਾਬਾ ਜੀ, ਪਹੁੰਚੋ ਉਧਰ।
ਜਾਈ ਬਾਈ ਪਾਣੀ ਪਿਆਓ ਪਲੇਅਰਾਂ ਤੇ ਬਾਈ ਲਾਲ ਦੇ ਭਾਰ ਨਾ ਦਿਓ
ਬਾਈ ਜੀ, ਬੋਟਰ ਤੇ ਉਦੇ ਕਰਨ ਦੀ ਟੀਮਾਂ ਗਰਾਊਂਡ ਨੰਬਰ 1 ਦੇ ਵਿੱਚ ਆਓ ਜੀ। ਬੋਟਰ ਤੇ ਉਦੇ ਕਰਨ।
ਪੁੱਤ ਬਾਹਰ ਚੱਲੋ ਇੱਥੋਂ, ਬਾਲ ਵੱਜੂ, ਤੁਹਾਨੂੰ ਸੁਣਦਾ ਨਹੀਂ।
ਮੇਰੀ ਕਿੱਥੇ ਆ? ਇੱਕ ਵਾਰੀ ਹੋਰ ਜਿੰਦੀ ਕਿੱਥੇ ਆ?
ਨਾਲ ਹੀ ਉਧਰਲੇ ਪਾਸੇ ਨਿੱਕਾ ਭਰਾ ਸਾਡਾ ਮਨੀਲਾ ਵਾਲਾ, ਬਾਈ ਨਿੱਕਾ ਮਨੀਲਾ ਗੰਗੋੜਾ ਪਿੰਡ ਆ ਸਾਡੇ ਭਰਾ ਦਾ। ਉਹ ਭਰਾ ਦੇ ਵੱਲੋਂ ਗੁਰਲਾਲ ਦਾ ਸਨਮਾਨ ਜਿਹੜਾ 2100 ਦੀ ਨਗਦ ਰਾਸ਼ੀ ਨਾਲ ਕੀਤਾ ਜਾਣਾ ਹੈ ਤੇ ਉਹ ਪੈਸੇ ਜਿਹੜੇ ਵੀਰ ਨੇ ਪਹੁੰਚਦੇ ਕਰ ਦਿੱਤੇ ਸਾਡੇ ਵੱਡੇ ਭਰਾ ਬਰਿੰਦਰ ਦੇ ਕੋਲ। ਗੁਰਲਾਲ ਜੈਮਲ ਸਿੰਘ ਵਾਲਾ ਸਾਡਾ ਛੋਟਾ ਭਰਾ, ਦੋਨਾਂ ਦਾ ਬਣਜਾਰਾ, ਉਹ ਭਰਾ ਨੂੰ ਬਹੁਤ ਵੱਡੀਆਂ ਮੁਬਾਰਕਾਂ ਨੇ ਜੀ।
ਪਾਸਾ ਪਲਟੋ ਬਈ ਦੋਨੇ ਟੀਮਾਂ, ਦੋਨੇ
ਲੈ ਵੀ
ਵਧੀਆ ਤੇ ਆਪਣੇ ਦੱਸ।
ਟੀਮਾਂ, ਦੋਨੇ ਟੀਮਾਂ ਪਾਸਾ ਪਲਟ ਲਓ, 2 ਮਿੰਟ ਵੇਟ ਟਾਈਮ ਲੈ ਲਓ, ਪਾਸਾ ਪਲਟ ਲਓ।
ਬਾਈ ਜੀ, ਘੋੜੀ ਵਾਲੇ ਮੁੰਡੇ ਗਰਾਊਂਡ ਨੰਬਰ 3 ਦੇ ਵਿੱਚ ਆਓ ਜੀ। ਸਮਾਨ ਭਾਈ ਦੀ ਟੀਮ ਵੀ ਆ ਗਈ ਆਪਣੇ ਕੋਲ, ਗਰਾਊਂਡ 'ਚ ਆ ਗਏ ਮੁੰਡੇ ਜੀ। ਘੋੜੀ ਵਾਲਿਓ ਆਓ ਗਰਾਊਂਡ 'ਤੇ ਮੇਰਾ ਵੀਰ ਬਣ ਕੇ। ਸਮਾਨ ਭਾਈ ਦੀ ਟੀਮ ਇੱਥੇ ਗਰਾਊਂਡ ਦੇ ਨੇੜੇ ਆ ਗਏ ਆਪਣੇ ਕੋਲ, ਮੁੰਡੇ 1-2 ਮਿੰਟਾਂ ਦੇ ਵਿੱਚ ਪਹੁੰਚਣ ਵਾਲੇ ਆ। ਕਰਾਂਗੇ ਮੈਚ ਸ਼ੁਰੂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ। YouTube page ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ।
ਹਾਂਜੀ ਹਾਂਜੀ ਵੀਰੇ, ਲਾਈਵ ਦੀ ਅਪਡੇਟ ਜ਼ਰੂਰ ਦਿਓ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ।
ਪਲੇਅਰ ਬਈ ਰਸਤੇ ਤੇ ਲੱਗ ਜਾਣ ਤੇ ਬਾਕੀ ਬੰਦੇ।
ਹਾਂਜੀ, ਇਧਰ ਬਾਈ ਰਾਜੂ ਕੈਨੇਡਾ ਉਹਨਾਂ ਦਾ ਸਨਮਾਨ ਪ੍ਰਾਪਤ ਕਰ ਲਓ ਜੀ, ਸਨਮਾਨ ਪ੍ਰਾਪਤ ਕਰ ਲਓ ਜੀ। ਬਾਂਦੇ ਤਿੱਤਰ ਕੇ ਪਰਿਵਾਰ ਦੇ ਵਿੱਚੋਂ ਜੀ ਆਪਣਾ ਇਹ ਸਨਮਾਨ ਆਪਾਂ ਜ਼ਰੂਰ ਪ੍ਰਾਪਤ ਕਰਾਂਗੇ ਜੀ।
ਹੋਣਾ ਵੀਰੇ, ਲਾਲਿਆਂ ਵਾਲੀ ਦਾ ਮੈਚ ਹੋਣਾ ਬਾਈ ਹਜੇ।
ਘੋੜੀਆਂ ਦੀ ਟੀਮ ਖੜੀ ਆ ਨਾ, ਘੋੜੀਆਂ ਹੱਥ ਖੜਾ ਕਰੋ ਜੀ। ਹਾਂ, ਸਮਾਦ ਭਾਈ ਦੀ ਟੀਮ ਬਾਈ।
ਬਾਈ ਫਤਿਹ ਕਿੱਧਰ ਗਿਆ ਫਤਿਹ?
ਯਾਰ ਹੁਣ ਤਾਂ ਕਹਿੰਦੇ ਬਾਈ ਗਰਾਊਂਡ 'ਚ ਆ ਗਿਆ, ਉਹਨਾਂ ਭੱਜ ਕੇ ਮੇਰਾ ਵੀਰ ਯਾਰ ਸਮਾਦ ਭਾਈ ਦੀ ਟੀਮ ਖੜਾ ਜੀ।
ਵੀਰੇ, ਲਾਲਿਆਂ ਵਾਲੀ ਦਾ ਮੈਚ ਹੋਣਾ ਬਾਈ ਹਜੇ। ਲਾਲਿਆਂ ਵਾਲੀ ਦਾ ਮੈਚ ਹੋਣਾ ਬਾਈ ਜੀ। ਸੰਜੀਵ ਗੋਇਲ।
ਬਾਈ ਜਾਲ ਦਾ ਧਿਆਨ ਰੱਖਿਓ ਭਰਾ ਆਪਣੇ, ਜਾਲ ਦਾ ਧਿਆਨ ਰੱਖਿਓ। ਪਰ ਥੋੜਾ ਸਮਾਂ ਹੀ ਹੋਰ ਹੈ ਤੇ ਆਪਾਂ ਫਾਈਨਲ ਨੂੰ ਪਹੁੰਚ ਜਾਂਗੇ, ਤੇ ਜਾਲ ਦਾ ਧਿਆਨ ਰੱਖ ਲਓ ਭਰਾ ਆਪਣੇ।
ਲਾਲਿਆਂ ਵਾਲੀ ਦਾ ਮੈਚ ਹੋਣਾ ਬਾਈ ਹਜੇ।
ਬਾਈ ਬਹਿ ਜਾਓ ਕਲੱਬ ਵਾਲਿਓ, ਪਾਣੀ ਵਾਲੇ ਵੀਰਾਂ ਨੂੰ ਬੇਨਤੀ ਹੈ, ਥੋੜਾ ਸਾਈਡ ਤੇ ਹੋ ਜਾਓ ਪਾਣੀ ਵਾਲੇ ਵੀਰ।
ਬਾਈ ਜੀ ਸਮਾਦ ਭਾਈ ਹੈਪੀ ਪੁੱਛੀ ਮਾੜਾ ਕਿੱਥੇ ਰਹਿ ਗਏ ਯਾਰ, ਭਰਾ ਬਣ ਕੇ ਨਹੀਂ ਫਿਰ ਟੀਮ ਕੱਟਣ ਲੱਗਿਆ ਹੁਣ ਤਾਂ ਲਾਸਟ ਦੇ ਮਾਰ। 2-3 ਕਿਲੋਮੀਟਰ ਦੀ ਦੂਰੀ ਤੇ ਯਾਰ ਪਿੰਡ ਹੋਵੇ ਤੇ ਬਾਈ ਇੰਨੀਆਂ ਆਵਾਜ਼ਾਂ ਯਾਰ।
ਲਾਲਿਆਂ ਵਾਲੀ ਦਾ ਮੈਚ ਹੋਣਾ ਬਾਈ ਹਜੇ।
ਨਾਲ ਹੀ ਜਿਨ੍ਹਾਂ ਜਿਨ੍ਹਾਂ ਦੇ ਸਨਮਾਨ ਆ ਬਾਈ ਆਪੋ ਆਪਣੇ ਸਨਮਾਨ ਜ਼ਰੂਰ ਲੈ ਕੇ ਜਾਓ ਯਾਰ, ਜਿਨ੍ਹਾਂ ਦੇ ਸਨਮਾਨ ਰਹਿੰਦੇ ਆ। ਬਾਈ ਜੀ ਬੁੱਟਰ ਦੇ ਉਹਦੇ ਕਰਨ ਦੀ ਟੀਮਾਂ ਗਰਾਊਂਡ ਨੰਬਰ 1 ਦੇ ਨੇੜੇ ਆਓ ਜੀ, ਬੁੱਟਰ ਦੇ ਉਹਦੇ ਕਰਨ। ਚੰਦਰਮਾ ਰੂਪੇ ਦੀ ਏ ਟੀਮ ਦੇ ਚੰਦਰਮਾ, ਚੰਦਰਮਾ ਹੈਗੀ ਆ ਭਾਈ ਰੂਪੇ ਦੀ ਏ ਟੀਮ ਵੀ ਇਸ ਤੋਂ ਬਾਅਦ ਮੇਰੇ ਗਰਾਊਂਡ ਨੰਬਰ 2 ਦੇ ਨੇੜੇ ਆ ਜਾਵੇ। ਭਾਈ ਰੂਪਾ ਏ ਤੇ ਚੰਦਰਮਾ ਦੀ ਟੀਮ ਦਾ ਮੈਚ ਹੋਊਗਾ ਜੀ। ਰਾਜੂ ਵੇਟ ਹੀ ਕਰਨੀ ਟੀਮਾਂ ਦੀ ਹੁਣ ਮੇਰਾ ਵੀਰ, ਅਸੀਂ ਬਾਜਾਂ ਤੇ ਮਾਰੀ ਜਾਂਦੀ ਹੈ। ਠੀਕ ਹੈ ਜੀ।
ਤੇ ਤਾੜੀ ਮਾਰ ਦਿਓ ਜੇ ਟੂਰਨਾਮੈਂਟ ਸਫਲ ਹੋਵੇ, ਤਾੜੀ ਮਾਰ ਦਿਓ।
ਲੈ ਵੀ ਬੁੱਟਰ ਦੀ ਟੀਮ ਨਹੀਂ ਹੈਗੀ, ਉਹਦੇ ਦੀ ਟੀਮ ਉਹ ਜਿਹੜੀ ਜੇਤੂ ਹੈ ਜੀ।
ਲਾਲਿਆਂ ਵਾਲੀ ਦਾ ਮੈਚ ਹੋਣਾ ਬਾਈ ਹਜੇ।
ਹੈਲੋ, ਨਿਰਮਲ ਸਿੰਘ ਸਰਪੰਚ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲਵੇ ਸਟੇਜ ਤੇ ਆ ਕੇ। ਨਿਰਮਲ ਸਿੰਘ ਸਰਪੰਚ।
ਵੀਰੇ ਲਾਲਿਆਂ ਵਾਲੀ ਦਾ ਮੈਚ ਹੋਣਾ ਵੀਰੇ, ਲਾਲਿਆਂ ਵਾਲੀ ਦਾ ਮੈਚ ਹੋਣਾ ਬਾਈ ਹਜੇ। ਲਾਲਿਆਂ ਵਾਲੀ ਦਾ ਮੈਚ ਹੋਣਾ ਬਾਈ ਜੀ। ਵੀਰੇ ਲਾਲਿਆਂ ਵਾਲੀ ਦਾ ਮੈਚ ਹੋਣਾ ਬਾਈ ਹਜੇ, ਲਾਲਿਆਂ ਵਾਲੀ ਦਾ ਮੈਚ ਹੋਣਾ ਬਾਈ। ਮੇਰੇ ਹਿਸਾਬ ਨਾਲ ਬਾਈ ਮੈਨੂੰ ਲਾਈਵ ਰੋਕ ਕੇ ਚਲਾਉਣਾ ਪੈਣਾ, ਅਜੇ ਕੋਈ ਮੈਚ ਹੈ ਨਹੀਂ ਇੱਥੇ।
ਮੇਰਾ ਪਤੀ ਭਾਰਾ ਮੀਰੀ ਪੀਰੀ, ਮੇਰਾ ਪਤੀ ਭਾਰਾ ਮੀਰੀ ਪੀਰੀ, ਦੋਨੇ ਟੀਮਾਂ ਗਰਾਊਂਡ 'ਚ ਆ ਜਾਣ। ਰਣਜੀਤ ਸਿੰਘ ਪੰਜਾਬ ਐਗਰੀਕਲਚਰ ਵੱਲੋਂ 1100 ਰੁਪਇਆ ਜੈਤਾ ਪੱਤੀ ਨੂੰ।
ਹਾਂਜੀ ਹਾਂਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਬਾਈ ਸ਼ੇਅਰ ਜ਼ਰੂਰ ਕਰਿਓ ਇੱਕ ਇੱਕ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਬਾਈ।
ਬਾਈ ਜੀ, ਜੇ ਮੇਰਾ ਪਤੀ ਜਿੱਤਦੀ ਆ ਤਾਂ ਸੁਖਚੈਨ ਮੈਂਬਰ ਵੱਲੋਂ ਆਨੰਦਪੁਰ ਦਾ ਸਾਰਾ ਖਰਚਾ ਤੇ 11,000 ਰੁਪਈਆ। ਤਾੜੀ ਮਾਰ ਦਿਓ ਪਿੰਡ ਵਾਲਿਓ, ਜੇ ਮੇਰਾ ਪਤੀ ਜਿੱਤਦੀ ਆ ਆਨੰਦਪੁਰ ਦਾ ਸਾਰਾ ਖਰਚਾ ਤੇ 11,000 ਰੁਪਈਆ ਸੁਖਚੈਨ ਮੈਂਬਰ ਵੱਲੋਂ। ਮੀਰੀ ਪੀਰੀ ਵਾਲਿਓ ਆ ਜਾਓ, ਭਾਰਾ ਪੱਤੀ ਮੀਰੀ ਪੀਰੀ, ਭਾਰਾ ਪੱਤੀ ਮੀਰੀ ਪੀਰੀ, ਮੇਰਾ ਵਾਲੇ ਆ ਗਏ ਗਰਾਊਂਡ 'ਚ, ਭਾਰਾ ਪੱਤੀ ਵਾਲਿਓ।
ਯਾਰ ਮੇਰੇ ਹਿਸਾਬ ਨਾਲ ਟੀਮਾਂ ਹੀ ਨਹੀਂ ਆਈਆਂ ਤੇ ਹਜੇ ਟੀਮਾਂ ਹੀ ਨਹੀਂ ਆਈਆਂ। ਦੱਸ ਵੀਰੇ, ਲਾਈਵ ਕੱਟ ਕੇ ਚਲਾਵਾਂਗੇ ਬਾਈ, ਲਾਈਵ ਕੱਟ ਕੇ ਚਲਾਵਾਂਗੇ
ਹੈਲੋ ਭਾਈ, ਡਾਕਟਰ ਜੀਤੇ ਦਾ ਵਿਸ਼ੇਸ਼ ਸਨਮਾਨ।
ਬਾਈ ਜੀ। ਅਜੇ ਟੀਮਾਂ ਨਹੀਂ ਆਈਆਂ, ਵੇਟ ਕਰਿਓ ਥੋੜਾ ਟਾਈਮ, ਜਦੋਂ ਟੀਮਾਂ ਆਈਆਂ ਉਦੋਂ ਲਾਈਵ ਚਲਾਵਾਂਗੇ ਬਾਈ।
ਆ ਨਾ ਭੰਨੀ।